ਮੇਰਾ ਨਾਮ Gursimran Kaur, ਮੈਂ ਖੰਨਾ ਸਿਟੀ ਦੇ ਪਿੰਡ ਇਕੋਲਾਹੀ ਤੋਂ ਬਿਲੋਂਗ ਕਰਦੀ ਹਾਂ ਤੇ ਰੀਸੈਂਟਲੀ ਹੀ ਮੈਂ ਪੰਜਾਬ ਪੁਲਿਸ ਦੇ ਵਿੱਚ as a sub inspector join ਕੀਤਾ ਹੈ। ਅਗਰ ਮੈਂ ਗੱਲ ਕਰਾਂ ਕਿ ਰਿਕਰੂਟਮੈਂਟ ਜੋ ਭਗਵੰਤ ਮਾਨ ਦੀ ਸਰਕਾਰ ਨੇ ਬਹੁਤ ਹੀ ਵਧੀਆ ਇਨੀਸ਼ੀਏਟਿਵ ਜੋ ਸਟਾਰਟ ਕੀਤਾ ਹੈ ਕਿ ਹਰ ਸਾਲ ਵੈਕੈਂਸੀ ਕੱਢਣ ਦਾ, ਕਿਉਂਕਿ ਇਹਦੇ ਨਾਲ ਜੋ ਸਰਟਨਟੀ ਬਣੀ ਰਹਿੰਦੀ ਹੈ ਸਟੂਡੈਂਟਸ ਨੂੰ ਜੋ ਪ੍ਰਪੇਅਰ ਕਰਦੇ ਨੇ ਕਿ ਠੀਕ ਹੈ, ਹਰ ਸਾਲ ਇਸ ਮੰਥ ਦੇ ਵਿੱਚ ਐਗਜ਼ਾਮ ਆਏਗਾ ਤੇ ਅਸੀਂ ਤਿਆਰੀ ਕੀਤੀ ਹੈ। ਅਗਰ ਇਸ ਵਾਰੀ ਨਹੀਂ ਵੀ ਹੁੰਦਾ ਤਾਂ ਉਹ ਡੀਮੋਟੀਵੇਟ ਨਹੀਂ ਹੁੰਦੇ, ਆਪਣੀ ਤਿਆਰੀ ਕੰਟੀਨਿਊ ਰੱਖਦੇ ਨੇ।
ਪੰਜਾਬ ਪੁਲਿਸ ਦੇ ਵਿੱਚ ਦਸ ਹਜ਼ਾਰ ਅਸਾਮੀਆਂ ਦੀ ਵੀ ਨਵੀਆਂ ਦੀ ਤਜਵੀਜ਼ ਹੈ। ਪਾਪੂਲੇਸ਼ਨ ਵੱਧ ਗਈ ਕਾਫੀ ਦੇਰ ਤੋਂ, ਲਗਭਗ ਦੋ ਹਜ਼ਾਰ ਇੱਕ ਜਾਂ ਦੋ ਤੋਂ ਨਫਰੀ ਓਨੀ ਹੀ ਚੱਲੀ ਆ ਰਹੀ ਹੈ।
EMPLOYMENT ਬਹੁਤ ਵੱਧ ਗਈ ਹੈ, ਸਿਰਫ ਪੰਜਾਬ ਪੁਲਿਸ ਦੇ ਵਿੱਚ ਨਹੀਂ, ਸਿਵਲ ਹੋਰ ਜੌਬਸ ਨੇ ਜਿਨ੍ਹਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਰਿਕਰੂਟਮੈਂਟ ਕੀਤੀ ਹੈ ਤੇ ਅੱਗੇ ਵੀ ਪੰਜਾਬ ਪੁਲਿਸ ਦੇ ਵਿੱਚ ਬਹੁਤ ਜ਼ਿਆਦਾ ਵੈਕੈਂਸੀਜ਼ ਆਣੀਆਂ ਨੇ ਅੱਗੇ, ਜਿੱਦਾਂ ਕਿ ਭਗਵੰਤ ਮਾਨ ਜੀ ਨੇ ਅਨਾਉਂਸ ਕੀਤਾ ਹੈ। ਇੱਕ ਮੈਂ ਸਟੂਡੈਂਟਸ ਨੂੰ ਜ਼ਰੂਰ ਕਹਿਣਾ ਚਾਹੁੰਦੀ ਹਾਂ, ਅਗਰ ਤੁਸੀਂ ਆਪਣਾ ਗੋਲ ਤੁਸੀਂ ਮਿੱਥ ਲਿਆ ਹੈ ਕਿ ਮੈਂ ਇਹ ਜੌਬ ਲੈਣੀ ਹੈ, ਤੁਸੀਂ ਆਪਣਾ ਗੋਲ ਸੈੱਟ ਕਰ ਲਿਆ ਹੈ, ਤੁਹਾਨੂੰ ਹੋਰ ਕਿਤੇ ਡਿਸਟਰੈਕਟ ਹੋਣ ਦੀ ਜ਼ਰੂਰਤ ਨਹੀਂ ਹੈ। ਤੁਹਾਨੂੰ ਲੋਕਾਂ ਦੀਆਂ ਗੱਲਾਂ 'ਚ ਨਹੀਂ ਆਉਣਾ ਕਿ ਜੌਬ ਨਹੀਂ ਮਿਲਦੀ, ਇੱਦਾਂ ਆ, ਉੱਦਾਂ ਆ। ਤੁਸੀਂ ਆਪਣਾ ਗੋਲ ਸੈੱਟ ਕਰੋ, ਉਸ ਤੋਂ ਬਾਅਦ ਆਪਣੇ ਸਮਾਲਰ ਪਾਰਟਸ ਦੇ ਵਿੱਚ ਗੋਲ ਨੂੰ ਡਿਵਾਈਡ ਕਰੋ। ਰਿਜ਼ਲਟ ਤੇ ਫੋਕਸ ਨਹੀਂ ਕਰਨਾ, ਤੁਸੀਂ ਸਿਰਫ ਆਪਣੀ ਪ੍ਰੈਪਰੇਸ਼ਨ ਤੇ ਫੋਕਸ ਕਰਨਾ ਹੈ। ਐਂਡ I guarantee you, ਅਗਰ ਤੁਸੀਂ ਆਪਣਾ ਹੰਡਰਡ ਪਰਸੈਂਟ ਦਿੰਦੇ ਹੋ ਤਾਂ ਤੁਹਾਡਾ ਜ਼ਰੂਰ ਕੋਈ ਨਾ ਕੋਈ ਐਗਜ਼ਾਮ ਜ਼ਰੂਰ ਕਲੀਅਰ ਹੋਏਗਾ। ਪੰਜਾਬ ਗਵਰਨਮੈਂਟ ਦਾ ਬਹੁਤ ਵੱਡਾ ਰੋਲ ਹੈ, ਉਹਨਾਂ ਨੇ ਰਿਕਰੂਟਮੈਂਟ ਨਿਕਾਲੀ। I thank Punjab government. Direct public dealing ਹੈ ਤੇ ਇੱਕ ਸਮਾਜ ਦੀ ਸੇਵਾ ਕਰਨ ਦੀ ਬਹੁਤ ਹੀ ਵੱਡੀ ਤੇ ਵਧੀਆ ਓਪਰਚੁਨਿਟੀ ਹੈ। ਚੈਲੰਜਿੰਗ ਜ਼ਰੂਰ ਹੈ, ਬਟ ਅਗਰ ਤੁਸੀਂ ਡੈਡੀਕੇਸ਼ਨ ਦੇ ਨਾਲ ਲੱਗੇ ਰਹੋ ਤਾਂ ਤੁਸੀਂ ਜ਼ਰੂਰ ਸਕਸੈਸ ਹਾਸਲ ਕਰੋਗੇ।